ਤੇ ਨੌ ਸਰਸਾਈਆਂ ਨੂੰ ਜਿਹੜਾ ਇੱਕ ਮਰਲੇ ਦਾ ਨਾਮ ਦਿੱਤਾ ਜਾਂਦਾ।
ਹੈ ਇੱਕ
ਗੁਣਾ ਇੱਕ ਕਰਾਂਗੇ ਤਾਂ ਇੱਕ ਵਰਗ ਕਰਮ, ਜਾਂ ਫਿਰ ਉਸ ਨੂੰ ਉਸ ਨੂੰ ਅਸੀਂ ਕਹਿ ਸਕਦੇ ਹਾਂ ਇੱਕ ਮਤਲਬ ਜੇਕਰ ਤਿੰਨ ਕਰਮ ਜਗ੍ਹਾ ਚੌੜੀ ਹੈ ਤੇ ਤਿੰਨ ਕਰਮ ਜਗ੍ਹਾ ਹੀ ਲੰਬੀ ਹੈ ਤਾਂ ਉਸ ਨੂੰ ਅਸੀਂ ਇੱਕ ਨੌ ਸਰਸਾਈਆਂ ਕਹਿ ਸਕਦੇ।
sarsahi
ਇੱਕ ਸੌ ਅੱਸੀ ਵਰਗ ਕਰਮ ਨੂੰ ਜਦੋਂ ਅਸੀਂ ਨੌ 'ਤੇ ਵੰਡਾਂਗੇ ਤਾਂ ਸਾਡੇ ਕੋਲੇ ਵੀਹ ਮਰਲੇ, ਇੱਕ ਸੌ ਸੱਠ ਨੂੰ ਵੀਹ 'ਤੇ ਵੰਡਾਂਗੇ ਤਾਂ ਸਾਡੇ ਕੋਲ ਜਿਹੜਾ ਅੱਠ ਕਨਾਲ ਨਿਸ਼ਾਨ ਤੁਹਾਨੂੰ ਨਜ਼ਰ ਆਏ ਨੇ, ਇਸ ਨੂੰ ਅਸੀਂ ਮੁਰੱਬਾ ਕਹਿ ਦਿੰਦੇ ਹਾਂ ਜਾਂ ਮੁਸਤੀਲ, ਠੀਕ ਹੈ।
ਸਕਦੇ ਹਾਂ, ਠੀਕ ਹੈ। ਲਿਆ ਜਾਣਗੇ ਵੀ ਜਿਹੜਾ ਰਕਬਾ ਆ ਗਿਆ।
ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਸੋ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਜ਼ਮੀਨ ਦੀ ਪੈਮਾਇਸ਼ ਦੇ ਬਾਰੇ, ਕਨਾਲ ਮਰਲਿਆਂ ਦੇ ਬਾਰੇ, ਠੀਕ ਹੈ ਜੀ। ਇਸ ਤੋਂ ਪਹਿਲਾਂ ਤੁਹਾਨੂੰ ਇੱਕ ਛੋਟੀ ਜਿਹੀ ਜਿਹੜੀ ਜਾਣਕਾਰੀ ਦੇਣਾ ਚਾਹੁੰਦੇ ਸੀ ਕਿ ਲਗਭਗ ਪੰਜਾਹ ਟੌਪਿਕ ਦੇ ਉੱਪਰ ਦੋ ਸੌ ਪਲੱਸ ਵੀਡੀਓ ਆਉਣ ਜਾ ਰਹੀ ਹੈ ਪੰਜਾਬ ਦੀ ਜਿਹੜੀ ਜ਼ਮੀਨ ਜਾਇਦਾਦ ਨਾਲ ਸੰਬੰਧਿਤ ਜਾਣਕਾਰੀ ਨੂੰ ਲੈ ਕੇ, ਜ਼ਮੀਨ ਦੀ ਮਿਣਤੀ ਨੂੰ ਲੈ ਕੇ, ਠੀਕ ਹੈ। ਛੋਟੇ ਛੋਟੇ ਪਾਰਟਾਂ ਦੇ ਵਿੱਚ ਵੀਡੀਓ ਹੋਣੀਆਂ, ਪੰਜਾਬੀ ਭਾਸ਼ਾ ਦੇ ਵਿੱਚ ਹੋਣੀਆਂ, ਠੀਕ ਹੈ, ਠੇਠ ਪੰਜਾਬੀ ਦੇ ਵਿੱਚ ਹੋਣੀਆਂ, ਜਿਹੜੀ ਹਰ ਇੱਕ ਨੂੰ ਸਮਝ ਆਵੇਗੀ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਜਿਹੜਾ ਪਹਿਲਾ ਭਾਗ ਲੈ ਕੇ ਹਾਜ਼ਰ ਹਾਂ ਉਹ ਹੈ ਜ਼ਮੀਨ ਦੀ ਪੈਮਾਇਸ਼ ਨੂੰ ਲੈ ਕੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਪਹਿਲੀ ਵਾਰੀ ਚੈਨਲ 'ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇਸ ਤਰ੍ਹਾਂ ਦੀ ਹੋਰ ਬਹੁਤ ਸਾਰੀਆਂ ਵੀਡੀਓ ਇਸ ਚੈਨਲ 'ਤੇ ਅਪਲੋਡ ਹੋਣ ਵਾਲੀਆਂ ਨੇ। ਤੇ ਹੁਣ ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਦੋਸਤੋ, ਜੇਕਰ ਕੋਈ ਸਾਨੂੰ ਪੁੱਛਦਾ ਕਿ ਪੰਜਾਬ ਦੇ ਅੰਦਰ ਜ਼ਮੀਨ ਦੀ ਪੈਮਾਇਸ਼ ਦਾ ਢੰਗ ਕੀ ਹੈ, ਤਾਂ ਪੰਜਾਬ ਅੰਦਰ ਜਿਹੜੀ ਜ਼ਮੀਨ ਦੀ ਪੈਮਾਇਸ਼ ਨੂੰ ਦੋ ਵੱਖਰੇ ਵੱਖਰੇ ਨਾਵਾਂ ਨਾਲ ਜਾਣਿਆ ਜਾਂਦਾ ਹੈ। ਕਿਹੜੇ ਹੈ? ਇੱਕ ਤਾਂ ਹੁੰਦੇ ਆ ਕਨਾਲ ਤੇ ਮਰਲੇ, ਤੇ ਦੂਜਾ ਹੈਗਾ ਜੀ ਵਿੱਘੇ ਤੇ ਬਿਸਵੇ। ਅੱਜ ਦੀ ਵੀਡੀਓ ਵਿੱਚ ਆਪਾਂ ਜਿਹੜਾ ਅਧਿਆਏ ਇੱਕ ਦੇ ਵਿੱਚ ਗੱਲ ਕਰਾਂਗੇ ਉਹ ਹੈ ਜੀ ਕਨਾਲ ਮਰਲਿਆਂ ਦੇ ਬਾਰੇ ਜਾਣਕਾਰੀ। ਦੋਸਤੋ, ਇੱਕ ਵਰਗ ਕਰਮ ਨੂੰ ਇੱਕ ਸਰਸਾਹੀ ਕਿਹਾ ਜਾਂਦਾ ਹੈ ਤੇ ਨੌ ਸਰਸਾਈਆਂ ਨੂੰ ਜਿਹੜਾ ਇੱਕ ਮਰਲੇ ਦਾ ਨਾਮ ਦਿੱਤਾ ਜਾਂਦਾ ਹੈ। ਇਸੇ ਤਰ੍ਹਾਂ ਹੀ ਵੀਹ ਮਰਲਿਆਂ ਤੋਂ ਜਿਹੜੀ ਇੱਕ ਕਨਾਲ ਬਣ ਜਾਂਦੀ ਹੈ ਅਤੇ ਅੱਠ ਕਨਾਲਾਂ ਦਾ ਜਿਹੜਾ ਇੱਕ ਏਕੜ ਬਣ ਜਾਂਦਾ ਹੈ। ਹੁਣ ਜੇਕਰ ਅਸੀਂ ਇਸ ਦੀ ਮਿਣਤੀ ਕਰਨਾ ਚਾਹਵੇਂ ਤਾਂ ਉਹ ਕਿਵੇਂ ਹੁੰਦੀ ਹੈ? ਸਭ ਤੋਂ ਵੱਲ ਪਹਿਲਾਂ ਜਿਹੜੀ ਗੱਲ ਕਰਦੇ ਹਾਂ ਉਹ ਹੈ ਸਰਸਾਹੀ ਦੇ ਬਾਰੇ, ਠੀਕ ਹੈ ਜੀ। ਕਨਾਲ ਮਰਲੇ ਵਿੱਚ ਜਿਹੜੀ ਪੈਮਾਇਸ਼ ਦੀ ਮੁੱਢਲੀ ਇਕਾਈ ਨੂੰ ਸਰਸਾਹੀ ਕਿਹਾ ਜਾਂਦਾ ਹੈ। ਇੱਕ ਵਰਗ ਕਰਮ ਦਾ ਜਿਹੜਾ ਦੂਜਾ ਨਾਂ ਹੀ ਸਰਸਾਹੀ ਹੁੰਦਾ ਹੈ। ਜਿਵੇਂ ਕਿ ਅਸੀਂ ਇੱਕ ਜੇਕਰ ਖੇਤ ਬਣਾਈਏ, ਠੀਕ ਹੈ, ਇੱਕ ਵਰਗ ਕਰਮ ਲ ਲੰਬਾਈ ਅਤੇ ਇੱਕ ਵਰਗ ਕਰਮ ਹੀ ਉਸਦੀ ਚੌੜਾਈ ਲਈਏ, ਜਦੋਂ ਅਸੀਂ ਉਸਨੂੰ ਆਪਸ ਦੇ ਵਿੱਚ ਗੁਣਾ ਕਰਾਂਗੇ, ਠੀਕ ਹੈ ਜੀ, ਮਲਟੀਪਲਾਈ ਕਰਾਂਗੇ, ਗੁਣਾ ਕਰਾਂਗੇ, ਤਾਂ ਸਾਡੇ ਕੋਲ ਇੱਕ ਆਨਸਰ ਆਉਂਦਾ ਹੈ। ਇੱਕ ਗੁਣਾ ਇੱਕ ਕਰਾਂਗੇ ਤਾਂ ਇੱਕ ਵਰਗ ਕਰਮ, ਜਾਂ ਫਿਰ ਉਸ ਨੂੰ ਉਸਨੂੰ ਅਸੀਂ ਕਹਿ ਸਕਦੇ ਹਾਂ ਇੱਕ ਸਰਸਾਈ, ਠੀਕ ਹੈ ਜੀ। ਭਾਵ ਕਿ ਕਰਮ ਬਾਈ ਕਰਮ ਦੀ ਜਗ੍ਹਾ ਨੂੰ, ਕਰਮ ਇੱਕ ਕਰਮ ਚੌੜੀ ਅਤੇ ਇੱਕ ਕਰਮ ਲੰਬੀ ਜਗ੍ਹਾ ਨੂੰ ਅਸੀਂ ਇੱਕ ਸਰਸਾਹੀ ਦਾ ਨਾਮ ਦੇ ਸਕਦੇ ਹਾਂ। ਇਸੇ ਤਰ੍ਹਾਂ ਹੀ ਜੇਕਰ ਅਸੀਂ ਕੋਈ ਇੱਕ ਹੋਰ ਉਦਾਹਰਨ ਲਈਏ, ਮੰਨ ਲਓ ਇੱਕ ਪਾਸੇ ਸਾਡੀ ਜਗ੍ਹਾ ਦੋ ਕਰਮ ਹੈ ਅਤੇ ਇੱਕ ਪਾਸੇ ਸਾਡੀ ਜਗ੍ਹਾ ਜਿਹੜੀ ਚਾਰ ਕਰਮ ਹੈ। ਜਦੋਂ ਇਸ ਦੀ ਲੰਬਾਈ ਅਤੇ ਚੌੜਾਈ ਨੂੰ ਅਸੀਂ ਆਪਸ ਵਿੱਚ ਗੁਣਾ ਕਰਾਂਗੇ ਤਾਂ ਸਾਡੇ ਕੋਲ ਜੋ ਆਨਸਰ ਆਵੇਗਾ ਉਹ ਹੈ ਅੱਠ, ਅੱਠ ਵਰਗ ਕਰਮ, ਜਾਂ ਫਿਰ ਇਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਅੱਠ ਸਰਸਾਈਆਂ, ਠੀਕ ਹੈ ਜੀ। ਹੁਣ ਗੱਲ ਕਰਦੇ ਆਪਾਂ ਮਰਲੇ ਦੇ ਬਾਰੇ, ਠੀਕ ਹੈ ਜੀ। ਜਿਵੇਂ ਤੁਹਾਨੂੰ ਦੱਸਿਆ ਹੈ ਕਿ ਨੌ ਸਰਸਾਈਆਂ ਜਾਂ ਨੌ ਵਰਗ ਕਰਮ ਜਿਹੜਾ ਰਕਬਾ ਹੁੰਦਾ ਉਸ ਨੂੰ ਅਸੀਂ ਇੱਕ ਮਰਲਾ ਕਹਿ ਦਿੰਦੇ ਹਾਂ, ਠੀਕ ਹੈ। ਨੌ ਸਰਸਾਈਆਂ ਦਾ ਇੱਕ ਮਰਲਾ ਜਾਂ ਫਿਰ ਨੌ ਵਰਗ ਕਰਮ ਨੂੰ ਇੱਕ ਮਰਲਾ ਅਸੀਂ ਕਹਿ ਦਿੰਦੇ ਹਾਂ। ਉਦਾਹਰਨ ਦੇ ਤੌਰ 'ਤੇ ਤਿੰਨ ਬਾਏ ਤਿੰਨ, ਠੀਕ ਹੈ ਜੀ, ਤਿੰਨ ਕਰਮਾ ਲੰਬਾਈ ਅਤੇ ਤਿੰਨ ਕਰਮਾ ਚੌੜਾਈ ਜਗ੍ਹਾ ਨੂੰ ਜਦੋਂ ਅਸੀਂ ਆਪਸ ਦੇ ਵਿੱਚ ਗੁਣਾ ਕਰਾਂਗੇ ਤਾਂ ਆਨਸਰ ਨੌ ਆਵੇਗਾ। ਨੌ ਵਰਗ ਕਰਮ ਜਾਂ ਨੌ ਸਰਸਾਈਆਂ, ਮਤਲਬ ਜੇਕਰ ਤਿੰਨ ਕਰਮ ਜਗ੍ਹਾ ਚੌੜੀ ਹੈ ਅਤੇ ਤਿੰਨ ਕਰਮ ਜਗ੍ਹਾ ਹੀ ਲੰਬੀ ਹੈ ਤਾਂ ਉਸਨੂੰ ਅਸੀਂ ਇੱਕ ਨੌ ਸਰਸਾਈਆਂ ਕਹਿ ਸਕਦੇ ਹਾਂ, ਠੀਕ ਹੈ ਜੀ, ਜਾਂ ਫਿਰ ਇੱਕ ਮਰਲਾ ਕਹਿ ਸਕਦੇ ਹਾਂ। ਇਸ ਦੀ ਜੇਕਰ ਅਸੀਂ ਇੱਕ ਹੋਰ ਉਦਾਹਰਨ ਲਈਏ ਤਾਂ ਇੱਕ ਪਾਸੇ ਜਗ੍ਹਾ ਮੰਨ ਲਓ ਛੇ ਹੈ, ਛੇ ਕਰਮਾ ਹੈ ਅਤੇ ਦੂਜੇ ਪਾਸੇ ਤਿੰਨ ਕਰਮਾ ਹੈ। ਜਦੋਂ ਛੇ ਨੂੰ ਅਸੀਂ ਤਿੰਨ ਨਾਲ ਗੁਣਾ ਕਰਾਂਗੇ ਤਾਂ ਸਾਡੇ ਕੋਲ ਅਠਾਰਾਂ ਵਰਗ ਕਰਮ ਆ ਜਾਵੇਗਾ, ਜਾਂ ਫਿਰ ਇਸ ਨੂੰ ਅਸੀਂ ਕਹਿ ਸਕਦੇ ਹਾਂ ਅਠਾਰਾਂ ਵਰਗ ਕਰਮ ਨੂੰ ਅਠਾਰਾਂ ਸਰਸਾਈਆਂ, ਠੀਕ ਹੈ ਜੀ। ਅਤੇ ਨੌ ਸਰਸਾਈਆਂ ਦਾ ਜਿਹੜਾ ਇੱਕ ਮਰਲਾ ਹੁੰਦਾ ਅਤੇ ਅਠਾਰਾਂ ਸਰਸਾਈਆਂ ਦੇ ਇੱਥੇ ਸਾਡੇ ਕੋਲੇ ਦੋ ਮਰਲੇ ਬਣ ਜਾਣਗੇ। ਹੁਣ ਆਪਾਂ ਗੱਲ ਕਰਦੇ ਹਾਂ ਜੀ ਕਨਾਲ ਦੇ ਬਾਰੇ। ਵੀਹ ਮਰਲਿਆਂ ਦੀ ਜਿਹੜੀ ਇੱਕ ਕਨਾਲ ਹੁੰਦੀ ਹੈ, ਜੇਕਰ ਇਸ ਨੂੰ ਅਸੀਂ ਮਾਪਣਾ ਚਾਹੀਏ ਤਾਂ ਮੰਨ ਲਓ ਤੁਸੀਂ ਇੱਕ ਪਾਸੇ ਅਠਾਰਾਂ ਕਰਮਾਂ ਨੇ ਅਤੇ ਦੂਜੇ ਪਾਸੇ ਸਾਡੇ ਕੋਲ ਦਸ ਕਰਮਾਂ ਨੇ, ਠੀਕ ਹੈ ਜੀ। ਇੱਕ ਪਾਸੇ ਅਠਾਰਾਂ ਕਰਮਾਂ ਜਿਹੜੀ ਲੰਬਾਈ ਹੈ ਅਤੇ ਦੂਜੇ ਪਾਸੇ ਜਿਹੜੀ ਸਾਡੇ ਕੋਲ ਦਸ ਕਰਮਾਂ ਚੌੜਾਈ ਹੈ। ਜਦੋਂ ਅਸੀਂ ਇਸ ਨੂੰ ਆਪਸ ਦੇ ਵਿੱਚ ਗੁਣਾ ਕਰਾਂਗੇ, ਮਲਟੀਪਲਾਈ ਕਰਾਂਗੇ ਤਾਂ ਸਾਡੇ ਕੋਲੇ ਇੱਕ ਸੌ ਅੱਸੀ ਵਰਗ ਕਰਮ ਜਿਹੜਾ ਏਰੀਆ ਆ ਜਾਵੇਗਾ, ਠੀਕ ਹੈ ਜੀ। ਸੋ ਇੱਕ ਸੌ ਅੱਸੀ ਵਰਗ ਕਰਮ ਤੇ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ ਕਿ ਨੌ ਵਰਗ ਕਰਮ ਦਾ ਇੱਕ ਮਰਲਾ ਹੁੰਦਾ ਹੈ, ਤਾਂ ਇੱਕ ਸੌ ਅੱਸੀ ਵਰਗ ਕਰਮ ਨੂੰ ਜਦੋਂ ਅਸੀਂ ਨੌ 'ਤੇ ਵੰਡਾਂਗੇ ਤਾਂ ਸਾਡੇ ਕੋਲੇ ਵੀਹ ਮਰਲੇ ਆ ਜਾਣਗੇ ਅਤੇ ਵੀਹ ਮਰਲਿਆਂ ਦੀ ਸਾਡੇ ਕੋਲੇ ਜਿਹੜੀ ਇੱਕ ਕਨਾਲ ਹੁੰਦੀ ਹੈ। ਇਸੇ ਤਰੀਕੇ ਇੱਕ ਹੋਰ ਉਦਾਹਰਨ ਲਈਏ, ਮੰਨ ਲਓ ਇੱਕ ਪਾਸੇ ਸਾਡੇ ਕੋਲ ਸਤਾਈ ਕਰਮਾ ਜਗ੍ਹਾ ਲੰਬਾਈ ਹੈ ਅਤੇ ਵੀਹ ਕਰਮਾ ਸਾਡੇ ਕੋਲੇ ਚੌੜਾਈ ਹੈ। ਇਸ ਨੂੰ ਜਦੋਂ ਅਸੀਂ ਆਪਸ ਦੇ ਵਿੱਚ ਗੁਣਾ ਕਰਾਂਗੇ ਤਾਂ ਸਾਡੇ ਕੋਲੇ ਪੰਜ ਸੌ ਚਾਲੀ ਵਰਗ ਕਰਮ ਜਿਹੜੀ ਜਗ੍ਹਾ ਬਣ ਜਾਵੇਗੀ। ਉਸੇ ਤਰ੍ਹਾਂ ਹੀ ਨੌ ਵਰਗ ਕਰਮ ਦਾ ਇੱਕ ਮਰਲਾ ਹੁੰਦਾ ਹੈ, ਤਾਂ ਅਸੀਂ ਇਸ ਨੂੰ ਫਿਰ ਤੋਂ ਨੌ 'ਤੇ ਜਿਹੜਾ ਡਿਵਾਈਡ ਕਰਾਂਗੇ, ਠੀਕ ਹੈ ਜੀ, ਤਾਂ ਸਾਡੇ ਕੋਲੇ ਭਾਗ ਕਰਾਂਗੇ, ਵੰਡ ਕਰਾਂਗੇ, ਠੀਕ ਹੈ, ਤਾਂ ਸਾਡੇ ਕੋਲੇ ਜਿਹੜਾ ਸੱਠ ਆਨਸਰ ਆ ਜਾਵੇਗਾ। ਇਹ ਸੱਠ ਸਾਡੇ ਕੋਲ ਕੀ ਆ ਜਾਣਗੇ? ਮਰਲੇ। ਸੋ ਵੀਹ ਮਰਲਿਆਂ ਦੀ ਜਿਹੜੀ ਇੱਕ ਕਨਾਲ ਹੁੰਦੀ ਹੈ ਤਾਂ ਸੱਠ ਨੂੰ ਅਸੀਂ ਜਦੋਂ ਫੇਰ ਵੀਹ 'ਤੇ ਵੰਡਾਂਗੇ ਤਾਂ ਸਾਡੇ ਕੋਲ ਇੱਕ ਕਨਾਲ ਆ ਜਾਵੇਗੀ। ਭਾਵ ਕਿ ਜਦੋਂ ਸਾਡੇ ਕੋਲੇ ਵਰਗ ਕਰਮ ਦੇ ਵਿੱਚ ਰਕਬਾ ਆਉਂਦਾ ਤਾਂ ਅਸੀਂ ਸਭ ਤੋਂ ਪਹਿਲਾਂ ਨੌ 'ਤੇ ਵੰਡਣਾ ਹੈ। ਨੌ 'ਤੇ ਵੰਡ ਕੇ ਸਾਡੇ ਕੋਲੇ ਮਰਲੇ ਆ ਜਾਣਗੇ ਅਤੇ ਮਰਲਿਆਂ ਨੂੰ ਅਸੀਂ ਫਿਰ ਤੋਂ ਵੀਹ 'ਤੇ ਵੰਡਾਂਗੇ ਤਾਂ ਸਾਡੇ ਕੋਲੇ ਕਨਾਲਾਂ ਬਣ ਜਾਣਗੀਆਂ, ਠੀਕ ਹੈ ਜੀ। ਇਸੇ ਤਰ੍ਹਾਂ ਹੁਣ ਅਸੀਂ ਅਗਲੇ ਵਿਸ਼ੇ 'ਤੇ ਗੱਲ ਕਰਦੇ ਹਾਂ ਏਕੜ ਦੇ ਬਾਰੇ। ਅੱਠ ਕਨਾਲ ਰਕਬੇ ਨੂੰ ਇੱਕ ਏਕੜ ਜਾਂ ਅਸੀਂ ਕਿੱਲਾ ਕਹਿ ਦਿੰਦੇ ਹਾਂ, ਠੀਕ ਹੈ। ਇਸ ਦਾ ਮੰਨ ਲਓ ਇੱਕ ਪਾਸੇ ਚਾਲੀ ਕਰਮਾਂ ਅਤੇ ਇੱਕ ਪਾਸੇ ਛੱਤੀ ਕਰਮਾਂ ਦੀ ਜਿਹੜੀ ਚੌੜਾਈ ਹੈ, ਚਾਲੀ ਕਰਮਾਂ ਲੰਬਾਈ ਅਤੇ ਛੱਤੀ ਕਰਮਾਂ ਚੌੜਾਈ ਹੈ ਸਾਡੇ ਕੋਲੇ। ਜਦੋਂ ਅਸੀਂ ਇਸ ਨੂੰ ਆਪਸ ਦੇ ਵਿੱਚ ਮਲਟੀਪਲਾਈ ਭਾਵ ਗੁਣਾ ਕਰਾਂਗੇ ਤਾਂ ਸਾਡੇ ਕੋਲੇ ਚੌਦਾਂ ਸੌ ਚਾਲੀ ਵਰਗ ਕਰਮ ਜਿਹੜਾ ਆਨਸਰ ਆ ਜਾਵੇਗਾ। ਚੌਦਾਂ ਸੌ ਚਾਲੀ ਵਰਗ ਕਰਮਾਂ ਨੂੰ ਅਸੀਂ ਨੌ 'ਤੇ ਵੰਡਾਂਗੇ। ਤੁਹਾਨੂੰ ਦੱਸਿਆ ਕਿ ਨੌ 'ਤੇ ਵੰਡਣ ਨਾਲ ਜਦੋਂ ਅਸੀਂ ਕਰਮਾਂ ਦਾ ਜਿਹੜਾ ਰਕਬਾ ਹੁੰਦਾ ਹੈ ਉਸ ਨੂੰ ਨੌ 'ਤੇ ਵੰਡ ਦਿੰਦੇ ਹਾਂ ਤਾਂ ਸਾਡੇ ਕੋਲੇ ਮਰਲੇ ਬਣ ਜਾਂਦੇ ਆ। ਜਦੋਂ ਅਸੀਂ ਚੌਦਾਂ ਸੌ ਚਾਲੀ ਵਰਗ ਕਰਮ ਨੂੰ ਨੌ 'ਤੇ ਵੰਡਾਂਗੇ ਤਾਂ ਸਾਡੇ ਕੋਲ ਇੱਕ ਸੌ ਸੱਠ ਜਿਹੜੇ ਮਰਲੇ ਆ ਜਾਣਗੇ। ਉਸੇ ਤਰ੍ਹਾਂ ਹੀ ਜਦੋਂ ਮਰਲਿਆਂ ਨੂੰ ਅਸੀਂ ਵੀਹ 'ਤੇ ਵੰਡਦੇ ਹਾਂ ਤਾਂ ਸਾਡੇ ਕੋਲ ਕਨਾਲਾਂ ਬਣ ਜਾਂਦੀਆਂ ਨੇ। ਇਸੇ ਤਰ੍ਹਾਂ ਜਦੋਂ ਅਸੀਂ ਇੱਕ ਸੌ ਸੱਠ ਨੂੰ ਵੀਹ 'ਤੇ ਵੰਡਾਂਗੇ ਤਾਂ ਸਾਡੇ ਕੋਲ ਜਿਹੜਾ ਅੱਠ ਕਨਾਲ ਰਕਬਾ ਆ ਜਾਵੇਗਾ। ਅਤੇ ਇਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਿਆ ਹੈ ਕਿ ਇੱਕ ਏਕੜ ਦੇ ਵਿੱਚ ਅੱਠ ਕਨਾਲਾਂ ਹੁੰਦੀਆਂ ਨੇ ਅਤੇ ਇੱਥੇ ਸਾਡੇ ਕੋਲ ਜਿਹੜਾ ਰਕਬਾ ਬਣ ਗਿਆ ਉਹ ਇੱਕ ਏਕੜ ਬਣ ਗਿਆ ਹੈ, ਕਿਉਂਕਿ ਇਸ ਦੇ ਵਿੱਚ ਅੱਠ ਕਨਾਲਾਂ ਬਣ ਗਈਆਂ ਨੇ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਮੁਰੱਬੇ ਦੇ ਬਾਰੇ। ਪੱਚੀ ਖੇਤਾਂ ਜਾਂ ਪੱਚੀ ਏਕੜ ਨੂੰ, ਭਾਵ ਪੱਚੀ ਕਿੱਲਿਆਂ ਦੇ ਇੱਕ ਚੱਕ ਜਾਂ ਇੱਕ ਟੁਕੜੇ ਨੂੰ ਜਿਹੜਾ ਮੁਰੱਬਾ ਕਿਹਾ ਜਾਂਦਾ ਹੈ। ਮੁਰੱਬੇ ਦਾ ਆਕਾਰ ਹੈ ਜਿਹੜਾ ਦੋ ਸੌ ਕਰਮ ਲੰਬਾ ਅਤੇ ਇੱਕ ਸੌ ਅੱਸੀ ਕਰਮ ਆ ਜਿਹੜਾ ਉਹ ਚੌੜਾ ਹੁੰਦਾ ਹੈ। ਇਹਨੂੰ ਇੱਕ ਵੱਖਰਾ ਮੁਰੱਬਾ ਨੰਬਰ ਦਿੱਤਾ ਜਾਂਦਾ ਹੈ। ਉਸ ਮੁਰੱਬੇ ਦੇ ਅਧੀਨ ਆਉਂਦੇ ਖੇਤਾਂ ਨੂੰ ਜਿਹੜਾ ਨੰਬਰ ਦਿੱਤਾ ਜਾਂਦਾ ਹੈ ਉਸ ਨੂੰ ਜਿਹੜਾ ਖਸਰਾ ਨੰਬਰ ਕਿਹਾ ਜਾਂਦਾ ਹੈ। ਮੁਰੱਬੇ ਦਾ ਨੰਬਰ ਪਿੰਡ ਦੇ ਮੁਰੱਬਿਆਂ ਦੀ ਗਿਣਤੀ ਮੁਤਾਬਕ ਕੋਈ ਵੀ ਹੋ ਸਕਦਾ ਹੈ। ਠੀਕ ਹੈ ਜੀ। ਜਿਵੇਂ ਕਿ ਤੁਹਾਨੂੰ ਇੱਕ ਇਸ ਉਦਾਹਰਨ ਰਾਹੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਉੱਪਰ ਜੇ ਆਪਾਂ ਇਹ ਦਿਖਾਇਆ ਹੈ ਇੱਕ ਮੁਰੱਬਾ ਹੈ, ਇਸ ਨੂੰ ਮੁਸਤੀਲ ਵੀ ਕਹਿ ਸਕਦੇ ਆਪਾਂ, ਠੀਕ ਹੈ। ਮੰਨ ਲਓ ਇਸ ਦਾ ਜਿਹੜਾ ਨੰਬਰ ਆ ਉਹ ਚਾਲੀ ਹੈ। ਇਸ ਮੁਰੱਬੇ ਵਿੱਚ ਚਾਲੀ ਕਰਮਾਂ ਅਤੇ ਛੱਤੀ ਕਰਮਾਂ ਦੀ ਲੰਬਾਈ ਚੌੜਾਈ ਇੱਕ ਤੋਂ ਲੈ ਕੇ ਪੱਚੀ ਖਸਰਾ ਨੰਬਰ ਹਨ। ਖਸਰਾ ਨੰਬਰ ਦਰਸਾਉਣ ਲਈ ਖਸਰਾ ਨੰਬਰ ਉੱਪਰ ਮੁਰੱਬਾ ਨੰਬਰ ਦਰਜ ਕੀਤਾ ਜਾਂਦਾ ਹੈ। ਜੇਕਰ ਅਸੀਂ ਚਾਲੀ ਮੁਰੱਬੇ ਦਾ ਤੇਰ੍ਹਾਂ ਨੰਬਰ ਖਸਰਾ ਦਰਜ ਕਰਨਾ ਹੋਵੇ ਤਾਂ ਇਸ ਤਰ੍ਹਾਂ ਕਰਦੇ ਹਾਂ, ਜਿਵੇਂ ਚਾਲੀ, ਉਸ ਤੋਂ ਬਾਅਦ ਦੋ ਅਬਲੀਕ ਦੇ ਜਿਹੜੇ ਨਿਸ਼ਾਨ ਤੁਹਾਨੂੰ ਨਜ਼ਰ ਆਏ ਨੇ, ਇਸ ਨੂੰ ਅਸੀਂ ਮੁਰੱਬਾ ਕਹਿ ਦਿੰਦੇ ਹਾਂ ਜਾਂ ਮੁਸਤੀਲ, ਠੀਕ ਹੈ। ਚਾਲੀ ਮੁਰੱਬੇ ਦਾ ਤੇਰ੍ਹਾਂ, ਯਾਨੀ ਕਿ ਮੁਰੱਬਾ ਨੰਬਰ ਹੈ ਜਿਹੜਾ ਉਹ ਦੋ ਜਿਹੜੀ ਤੁਸੀਂ ਇਹ ਡੰਡੀਆਂ ਦੇਖ ਰਹੇ ਹੋ ਇਸ ਦੇ ਨਾਲ ਇਹ ਲਗਾ ਦਿੱਤੀਆਂ ਜਾਂਦੀਆਂ ਨੇ, ਜਿਸ ਨੂੰ ਅਸੀਂ ਖਸਰਾ ਨੰਬਰ ਕਹਿ ਦਾਂਗੇ ਉਸ ਤੋਂ ਬਾਅਦ, ਠੀਕ ਹੈ ਜੀ। ਸੋ ਜਿਹੜਾ ਮੁਰੱਬੇ, ਇੱਕ ਮੁਰੱਬੇ ਦੇ ਵਿੱਚ ਪੱਚੀ ਕਿੱਲੇ ਹੋ ਗਏ, ਹਰੇਕ ਮੁਰੱਬੇ ਦੇ ਵਿੱਚ ਪੱਚੀ ਕਿੱਲੇ ਹੋ ਗਏ, ਇੱਕ ਤੋਂ ਲੈ ਕੇ ਪੱਚੀ ਤੱਕ। ਖਸਰਾ ਨੰਬਰ ਜਾਂ ਕਿੱਲਾ ਨੰਬਰ ਇੱਕੋ ਚੀਜ਼ ਹੈ, ਠੀਕ ਹੈ ਜੀ। ਜਿਹੜਾ ਮੁਰੱਬਾ ਨੰਬਰ ਹੈ ਉਹ ਹੈ ਜੀ ਇੱਕ ਤੋਂ ਸਟਾਰਟ ਹੋ ਜਾਂਦਾ ਕਿਸੇ ਪਿੰਡ ਦਾ, ਇੱਕ ਮੁਰੱਬੇ ਦਾ ਇੱਕ ਨੰਬਰ, ਇੱਕ ਮੁਰੱਬੇ ਦਾ ਇੱਕ ਨੰਬਰ ਕਿੱਲੇ ਤੋਂ ਲੈ ਕੇ ਪੱਚੀ ਕਿੱਲੇ, ਉਸ ਤੋਂ ਬਾਅਦ ਫਿਰ ਦੋ ਨੰਬਰ ਮੁਰੱਬਾ ਸ਼ੁਰੂ ਹੋ ਜਾਂਦਾ, ਉਹਦੇ ਪੱਚੀ ਕਿੱਲੇ, ਫਿਰ ਤਿੰਨ ਨੰਬਰ ਸ਼ੁਰੂ ਹੋ ਜਾਂਦਾ। ਇਸ ਤਰ੍ਹਾਂ ਕਰਦੇ ਕਰਦੇ ਉਸ ਪਿੰਡ ਦੇ ਸਾਰੇ ਜਿੰਨੇ ਵੀ ਖੇਤ ਹੁੰਦੇ ਆ ਜਾਂਦੇ ਆ। ਮੁਰੱਬਿਆਂ ਦੀ ਗਿਣਤੀ ਕਿੱਥੋਂ ਤੱਕ ਵੀ ਜਾ ਸਕਦੀ ਹੈ, ਉਹ ਡਿਪੈਂਡ ਕਰਦਾ ਹੈ ਕਿ ਪਿੰਡ ਦੇ ਵਿੱਚ ਕਿੰਨੀ ਰਕਬਾ, ਠੀਕ ਹੈ ਜੀ, ਕਿੰਨਾ ਕੁ ਰਕਬਾ, ਉਹ ਵੱਧਦੇ ਹੀ ਜਾਂਦੇ ਨੇ। ਅਤੇ ਕਿੱਲਾ ਨੰਬਰ ਹੈ ਜਿਹੜੇ ਉਹ ਪੱਚੀ ਤੱਕ ਮੁਰੱਬਾ ਰਹਿੰਦਾ, ਪਰ ਜਿਹੜੇ ਕਿੱਲਾ ਨੰਬਰ ਵੀ ਉਹਨਾਂ ਪੱਚੀ ਕਿੱਲਿਆਂ ਦੇ ਵਿੱਚ ਟੁੱਟ ਟੁੱਟ ਕੇ ਆਏ ਨੇ ਵੀ ਨੰਬਰ ਪੂਰੇ ਰਹਿੰਦੇ, ਜਿਵੇਂ ਇੱਕ ਨੰਬਰ ਕਿੱਲਾ, ਦੋ ਨੰਬਰ। ਉਸ ਤੋਂ ਬਾਅਦ ਜਦੋਂ ਨੰਬਰ ਟੁੱਟਦੇ ਆ, ਜਿਵੇਂ ਇੱਕ ਆਪਾਂ ਦੇਖਦੇ ਹੁੰਦੇ ਹਾਂ ਜਮਾਬੰਦੀ ਵਿੱਚ, ਜਿਵੇਂ ਇੱਕ ਮਿਣ ਲੱਗ ਜਾਂਦਾ ਹੈ ਨਾ, ਇੱਕ ਬਟਾ ਦੋ ਜਾਂ ਇੱਕ ਮੁਰੱਬੇ ਦਾ ਇੱਕ ਬਟਾ ਦੋ ਹੋ ਗਿਆ, ਦੋ ਮੁਰੱਬੇ ਦਾ ਦੋ ਬਟਾ ਤਿੰਨ ਹੋ ਗਿਆ, ਇਸ ਤਰ੍ਹਾਂ ਕਰਕੇ ਇਹ ਨੰਬਰ ਅੱਗੇ ਦੀ ਅੱਗੇ ਟੁੱਟਦੇ ਵੀ ਜਾਂਦੇ ਆ, ਠੀਕ ਹੈ ਜੀ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਲੀ ਵੀਡੀਓ ਵਿੱਚ ਜਿਹੜੇ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਉਹ ਹੈ ਜੀ ਵਿੱਘੇ ਵਿਸਵਿਆਂ ਸੰਬੰਧੀ ਜਾਣਕਾਰੀ, ਠੀਕ ਹੈ। ਵਿੱਘੇ ਵਿਸਵਿਆਂ ਦੇ ਸੰਬੰਧੀ ਆਪਾਂ ਜਾਣਕਾਰੀ ਦੇਵਾਂਗੇ।
ਵਿਸ਼ਵਾਸੀਆਂ ਬਾਰੇ ਦੱਸਾਂਗੇ, ਵਿਸਵਿਆਂ ਬਾਰੇ ਦੱਸਾਂਗੇ, ਵਿੱਘਿਆਂ ਬਾਰੇ ਦੱਸਾਂਗੇ, ਉਦਾਹਰਨਾਂ ਸਹਿਤ ਜਿਵੇਂ ਇਸ ਵੀਡੀਓ ਵਿੱਚ ਤੁਹਾਨੂੰ ਸਮਝਾਇਆ ਹੈ ਸਾਰਾ ਉਸ ਤਰ੍ਹਾਂ ਹੀ ਪ੍ਰੋਪਰ ਸਮਝਾਵਾਂਗੇ। ਇਸ ਵੀਡੀਓ ਵਿੱਚ ਜੇਕਰ ਤੁਹਾਨੂੰ ਕੁਝ ਨਹੀਂ ਸਮਝ ਲੱਗਿਆ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਅੱਜ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।